ਕਿਸੇ ਦੇ ਵੱਲ ਦੇਖ ਕੇ ਕਦੀ ਵੀ ਇਹ ਨਾ ਸੋਚੋ ਕਿ ਪਰਮਾਤਮਾ ਨੇ ਉਹਨੂੰ ਜ਼ਿਆਦਾ ਦਿੱਤਾ ਹੈ ਤੇ ਮੈਨੂੰ ਥੋੜਾ ਦਿੱਤਾ ਹੈ, ਉਹ ਬੜੀ ਆਰਾਮ ਦੀ ਜ਼ਿੰਦਗੀ ਜੀਂਦਾ ਤੇ ਮੈਂ ਬੜੀ ਨਰਕ ਵਾਲੀ ਜ਼ਿੰਦਗੀ ਜੀ ਰਿਹਾ। ਇਦਾਂ ਕਦੀ ਨਾ ਸੋਚੋ। ਇਹ ਨਾ ਸੋਚੋ ਕਿ ਉਹਦੇ ਕੋਲ ਬਹੁਤ ਪੈਸਾ ਆ, ਉਹ ਬਹੁਤ ਐਸ਼ ਕਰਦਾ ਹੋਊਗਾ, ਉਹਦੇ ਕੋਲ ਆਹ ਸਹੂਲਤਾਂ ਆ, ਉਹ ਬੜੀ ਆਰਾਮ ਦੀ ਜ਼ਿੰਦਗੀ ਜਿਉਂਦਾ ਹੋਊਗਾ। ਨਹੀਂ, ਇਹ ਭੁਲੇਖਾ ਹੀ ਆ। ਜੇ ਭੁਲੇਖਾ ਨਾ ਹੁੰਦਾ ਤਾਂ ਮਹਾਰਾਜ ਨੂੰ ਗੁਰਬਾਣੀ ਦੇ ਵਿੱਚ ਲਿਖਣਾ ਨਹੀਂ ਪੈਣਾ ਸੀ ਕਿ ਬੜੇ ਬੜੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਸਭ ਤੋਂ ਅਮੀਰ ਬੰਦਾ ਦੁਨੀਆ ਤੇ ਉਹ ਆ ਜਿਹਨੂੰ ਪ੍ਰਮਾਤਮਾ ਤੇ ਪੂਰਨ ਭਰੋਸਾ ਆ ਤੇ ਪ੍ਰਮਾਤਮਾ ਜੋ ਕੁਝ ਦੇ ਰਿਹਾ ਉਹਦੇ ਵਿੱਚ ਸਬਰ ਸੰਤੋਖ ਆ, ਉਹਨੂੰ ਆਪਣੀ ਪੂਰੀ ਇੰਜੋਇਮੈਂਟ ਕਰ ਰਿਹਾ ਉਹ, ਬੇਸ਼ੱਕ ਥੋੜਾ ਆ, ਬੇਸ਼ੱਕ ਬਹੁਤਾ ਆ। ਇਸ ਕਰਕੇ ਦੂਜੇ ਵੱਲ ਦੇਖ ਕੇ ਆਪਣੀ ਜ਼ਿੰਦਗੀ ਨੂੰ ਨਰਕ ਨਾ ਬਣਾਈਏ। ਸਾਡੇ ਵਰਗਿਆਂ ਵੱਲ ਦੇਖ ਕੇ ਮਹਾਰਾਜ ਨੇ ਸ਼ਲੋਕ ਲਿਖਿਆ ਹੋਣਾ ਕਿ ਬੜੇ ਬੜੇ ਜੋ ਦੀਸਹਿ ਲੋਗ, ਤਿਨ ਕੋ ਵਿਆਪੈ ਚਿੰਤਾ ਰੋਗ। ਤੂੰ ਫਿਕਰ ਨਾ ਕਰ ਬੰਦਿਆ, ਇਹਨਾਂ ਨੂੰ ਨੀਂਦ ਗੋਲੀਆਂ ਖਾ ਕੇ ਆਉਂਦੀ ਆ, ਇਹਨਾਂ ਨੂੰ ਆਉਂਦੀ ਕਿ ਨਹੀਂ ਆਉਂਦੀ। ਇਸ ਕਰਕੇ ਟੈਨਸ਼ਨ ਨਾ ਲੈ, ਆਪਣੀ ਜ਼ਿੰਦਗੀ ਦਾ ਨਜ਼ਾਰਾ ਲੈ, ਜੋ ਤੇਰੇ ਕੋਲ ਹੈਗਾ ਉਹਦੇ ਵਿੱਚ ਇੰਜੋਏ ਕਰ। ਰੱਬ ਰਾਖਾ।